ਜੇਕਰ ਦੇਖੀਏ ਨਾ, ਇੱਕ SIR ਦਾ ਮੁੱਦਾ ਜਿਹੜਾ ਕੱਲ ਸਭ ਤੋਂ ਵੱਧ ਜਿਹੜਾ ਚਰਚਾ ਦੇ ਵਿੱਚ ਰਿਹਾ ਹੈਗਾ। ਹਾਲ ਤੱਕ ਪੰਜਾਬ ਦੇ ਵਿੱਚ SIR ਆ ਜਿਹੜੀ, ਉਹ SIR ਦੇ ਤਹਿਤ ਆ ਜਿਹੜੀ ਵੋਟਾਂ ਦੀ ਸੁਧਾਈ ਹੈ ਜਿਹੜੀ, ਉਹ ਸ਼ੁਰੂ ਹੀ ਨਹੀਂ ਹੋਈਗੀ। ਪਹਿਲਾਂ ਤਾਂ ਇਹ ਦੱਸਿਓ ਕਿ SIR ਆ ਜਿਹੜਾ ਉਹ ਹੈ ਕੀ ਆ ਤੇ ਆਮ ਲੋਕਾਂ ਦੀ ਜ਼ਿੰਦਗੀ ਦੇ ਉੱਤੇ ਜਿਹੜਾ ਇਸ ਦੀ ਕੀ ਪ੍ਰਭਾਵ ਪੈ ਰਿਹਾ ਹੈਗਾ ਇਸ ਟਾਈਮ?
SIR ਦਾ ਜਿਹੜਾ ਮੁੱਦਾ ਆ, ਉਹ ਅਸਲ ਦੇ ਵਿੱਚ ਕੀ ਆ ਕਿ ਜਿਹੜੇ ਇਸ ਮੁਲਕ ਤੇ ਕਾਬਜ ਧਿਰਾਂ ਆ, ਉਹ ਨੌਨ ਇਸ਼ੂ ਨੂੰ ਇਸ਼ੂ ਬਣਾ ਕੇ ਰਾਜਨੀਤੀ ਕਰਦੀਆਂ ਰਹੀਆਂ ਸ਼ੁਰੂ ਤੋਂ। ਸ਼ੁਰੂ ਤੋਂ ਹੀ ਨੌਨ ਇਸ਼ੂ ਨੂੰ ਇਸ਼ੂ ਬਣਾ ਕੇ ਤੇ ਉਹਤੇ ਰਾਜਨੀਤੀ ਹੁੰਦੀ ਆ। ਜਿਹੜਾ SIR ਦਾ ਮੁੱਦਾ ਆ, ਉਹ ਸਾਡੇ ਹਿਸਾਬ ਨਾਲ ਇੱਕ ਨੌਨ ਇਸ਼ੂ ਆ। SIR ਜਿਹੜਾ ਉਹ ਨੌਨ ਇਸ਼ੂ ਆ, ਮਤਲਬ ਕੋਈ ਇਸ਼ੂ ਨਹੀਂ ਹੈਗਾ। ਅਸਲ 'ਚ ਇਸ਼ੂ EVM ਆ। SIR ਦਾ ਮਤਲਬ ਸਪੈਸ਼ਲ ਇੰਟੈਂਸਿਵ ਰਿਵੀਜ਼ਨ, ਮਤਲਬ ਵੋਟਾਂ ਦੀ ਸੁਧਾਈ। ਜਿਵੇਂ ਪਹਿਲਾਂ ਇਹੋ ਹੀ ਜਿਹੜੀ BJP ਆ, ਇਹ ਲੈ ਕੇ ਆਈ ਸੀ NRC CAA। ਉਹ ਕੀ ਸੀਗਾ ਵੀ ਪਹਿਲਾਂ ਸਿਟੀਜ਼ਨਸ਼ਿਪ ਅਸੀਂ ਲੋਕਾਂ ਨੂੰ ਡਰਾਵਾਂਗੇ ਇਹਦੇ ਨਾਲ, ਤੇ ਡਰਾ ਕੇ ਮਤਲਬ ਜਿਵੇਂ ਐ ਕਹ ਲਓ ਖੱਡੇ ਵੱਲ ਨੂੰ, ਜਿਵੇਂ ਗਾਂ ਨੂੰ ਆਪਾਂ ਨਾ ਭਜਾ ਕੇ ਤੇ ਫੜਨਾ ਹੋਵੇ ਤੇ ਖੱਡਾ ਅੱਗੇ ਪੱਟਿਆ ਹੋਵੇ ਤੇ ਖੱਡੇ ਡਿੱਗ ਜਾਂਦੀ ਹੈ, ਐਦਾਂ ਹੀ ਹਰ ਵਾਰੀ 5 ਸਾਲਾਂ ਬਾਅਦ ਸਾਡੇ ਲੋਕਾਂ ਨੂੰ ਡਰਾ ਡਰੂ ਕੇ, BJP ਡਰਾਉਂਦੀ ਹੈ ਤੇ ਕਾਂਗਰਸ ਵੱਲ ਜਾਂਦੇ ਆ ਲੋਕ, ਕਾਂਗਰਸ ਡਰਾਉਂਦੀ ਫਿਰ BJP ਵੱਲ ਜਾਂਦੇ ਆ। ਇਸ ਤਰੀਕੇ ਨਾਲ ਕੀਤਾ ਜਾਂਦਾ। ਜਿਹੜੀ SIR ਆ, ਉਹ ਕੋਈ ਇਸ਼ੂ ਨਹੀਂ ਹੈਗਾ, ਨੌਨ ਇਸ਼ੂ ਆ। ਅਸਲ 'ਚ ਜਿਹੜਾ ਮੁੱਦਾ ਆ, ਉਹ EVM ਆ। ਜਿਹੜਾ ਘਪਲਾ ਹੁੰਦਾ, ਵੋਟਾਂ ਦੀ ਜਿਹੜੀ ਚੋਰੀ ਹੁੰਦੀ ਆ, ਉਹ ਅਸੀਂ ਪਿਛਲੇ ਤਕਰੀਬਨ 2014 ਤੋਂ ਇਹਦੇ ਖਿਲਾਫ ਕੰਪੇਨ ਬਹੁਤ ਵੱਡੇ ਪੱਧਰ ਤੇ ਚਲਾਈ ਹੋਈ ਆ। ਮੇਸ਼ਰਾਮ ਸਾਹਿਬ ਨੇ ਇਹਦੇ ਤੇ ਬਹੁਤ ਜ਼ਿਆਦਾ ਮਤਲਬ ਸਟੈਂਡ ਲਿਆ ਹੋਇਆ। 2018 ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਔਰ ਆਲ ਓਵਰ ਇੰਡੀਆ ਜਿਹੜਾ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਯਾਤਰਾ ਕੱਢੀ ਆ, EVM ਹਟਾਓ, ਲੋਕਤੰਤਰ ਬਚਾਓ, 2018 ਦੇ ਵਿੱਚ। ਸਾਨੂੰ ਕੋਈ ਨਹੀਂ ਦਿਖਾ ਰਿਹਾ ਸੀ ਅੱਜ ਤੱਕ, ਠੀਕ ਆ। ਪਰ ਜਦੋਂ ਕੋਈ ਵੀ ਮੁੱਦਾ ਲੋਕਾਂ ਦਾ ਮੁੱਦਾ ਬਣ ਜਾਂਦਾ, ਫਿਰ ਇਹ ਜਿਹੜੇ ਰਾਜ ਕਰ ਰਹੇ ਲੋਕ, ਇਹਨਾਂ ਨੂੰ ਵੀ ਉਹਦੇ ਤੇ ਬੋਲਣਾ ਪੈਂਦਾ ਆ, ਇਹਨਾਂ ਨੂੰ ਆਪਦਾ ਮੂੰਹ ਖੋਲ੍ਹਣਾ ਪੈਂਦਾ। ਤਾਂ ਉਹ ਕੀ ਕਰਦੇ ਆ, ਜਿਹੜੇ ਰਾਜ ਕਰਨ ਵਾਲੇ ਲੋਕ ਆ, ਉਹ ਜਿਹੜੇ ਮੁੱਦੇ ਤੇ ਗੱਲ ਚੱਲ ਰਹੀ ਹੁੰਦੀ, ਉਹਦੇ ਵਿੱਚ ਕੁੱਦਦੇ ਆ ਔਰ ਹੌਲੀ ਹੌਲੀ ਉਹਨੂੰ ਡਾਇਵਰਟ ਕਰਕੇ ਹੋਰ ਪਾਸੇ ਲੈ ਜਾਂਦੇ, ਜਿਵੇਂ ਰਾਹੁਲ ਗਾਂਧੀ ਨੇ ਕੀਤਾ ਆ, EVM ਦੇ ਮੁੱਦੇ ਨੂੰ ਡਾਇਵਰਟ ਕਰਕੇ ਉਹ SIR ਤੇ ਲੈ ਗਿਆ। ਅਸਲ 'ਚ ਜਿਹੜਾ EVM ਦੇ ਨਾਲ ਵੋਟ ਚੋਰੀ 2004 ਤੋਂ ਹੋ ਰਹੀ ਆ। 1982 ਦੇ ਵਿੱਚ ਇੰਦਰਾ ਗਾਂਧੀ EVM ਨੂੰ ਲੈ ਕੇ ਆਈ ਸੀ ਇੰਡੀਆ ਵਿੱਚ। 1999 ਦੇ ਵਿੱਚ ਆਂਧਰਾ ਪ੍ਰਦੇਸ਼ ਦੀ ਗਵਰਨਮੈਂਟ ਨੇ ਇਹ ਤੇ ਬੈਨ ਲਾਤਾ ਸੀ, ਠੀਕ ਹੈ ਜੀ। ਔਰ ਉਸ ਤੋਂ ਬਾਅਦ 2004 ਦੇ ਵਿੱਚ ਇਹਨਾਂ ਨੇ ਫੁੱਲ ਫਲੈਜ EVM ਲਾ ਕੇ ਔਰ EVM ਦੇ ਵਿੱਚ ਘੁਟਾਲਾ ਕਰਕੇ ਮਨਮੋਹਨ ਸਿੰਘ ਜੀ ਨੂੰ ਪ੍ਰਧਾਨ ਮੰਤਰੀ ਬਣਾਇਆ। ਇਹ ਮੈਂ ਨਹੀਂ ਕਹਿ ਰਿਹਾ, 2009 ਦੇ ਵਿੱਚ ਵੀ ਬਣਾਇਆ, ਇਹ ਮੈਂ ਨਹੀਂ ਕਹਿ ਰਿਹਾ, ਇਹ BJP ਦੇ ਲੀਡਰ ਸੁਬਰਾਮਣੀਅਮ ਸਵਾਮੀ ਨੇ ਇੱਕ PIL ਪਿੱਲ ਲਾਈ ਸੀ ਪਬਲਿਕ ਇੰਟਰਸਟ ਲਿਟੀਗੇਸ਼ਨ ਲਾਈ ਸੀ, ਉਹਦੇ ਵਿੱਚ ਉਹਦਾ ਫੈਸਲਾ ਆਇਆ 8 ਅਕਤੂਬਰ 2013 ਨੂੰ। ਉਹਦੇ ਵਿੱਚ ਸੁਪਰੀਮ ਕੋਰਟ ਦੀ ਜੱਜਮੈਂਟ ਆ ਕਿ ਇਹ ਜਿਹੜੀਆਂ ਮਸ਼ੀਨਾਂ ਦੇ ਵਿੱਚ ਵੋਟ ਚੋਰੀ ਹੁੰਦੀ ਆ, ਵੋਟ ਚੋਰੀ ਕਰਕੇ ਜਿਹੜੀਆਂ ਇਹ ਬਹੁਮਤ ਲਿਆ ਜਾਂਦਾ ਆ। ਜਿਵੇਂ ਹੁਣ ਉਹਦੇ ਤੇ ਗੱਲ ਕਰ ਰਹੇ ਆ, ਕੇਜਰੀਵਾਲ ਸਾਹਿਬ ਵੀ ਕਹਿ ਰਹੇ ਆ ਵੀ ਅਸੀਂ ਬਹੁਮਤ ਨਾਲ ਆਵਾਂਗੇ। ਅਸਲ 'ਚ ਬਹੁਮਤ ਵਿੱਚ ਕਿਤੇ ਵੀ ਨਹੀਂ ਆਇਆ ਜਾ ਸਕਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੋਟ ਦੀ ਚੋਰੀ ਆਮ ਲੋਕਾਂ ਦੇ ਹੱਕਾਂ ਦੀ ਚੋਰੀ ਅਸਲ ਦੇ ਵਿੱਚ, ਜਿਨ੍ਹਾਂ ਦੇ ਨਾਲ ਉਹਨਾਂ ਨੂੰ ਹੱਕ ਮਿਲਣੇ ਸੀਗੇ। ਬਾਬਾ ਸਾਹਿਬ ਨੇ ਕਿਹਾ ਕਿ ਜਿਹੜੀ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਰਾਜਨੀਤਿਕ ਸੱਤਾ ਦੇ ਵਿੱਚ ਆ। ਉਹਨਾਂ ਨੇ ਤੇ ਇੱਥੋਂ ਤੱਕ ਕਿਹਾ ਸੀਗਾ ਕਿ ਇੱਕ ਪਾਸੇ ਜਦੋਂ ਸਰਕਾਰ ਬਣਦੀ ਆ ਤੇ ਇੱਕ ਪਾਸੇ ਤਗੜੇ ਲੋਕਾਂ ਦੀ ਸਰਕਾਰ ਹੋਵੇ, ਜਿਹੜੇ ਆਪਦੇ ਨੂੰ ਤਗੜੇ ਕਹਿੰਦੇ ਆ, ਤੇ ਦੂਜੇ ਪਾਸੇ ਜਿਹੜੀ ਆਪੋਜੀਸ਼ਨ ਦੇ ਵਿੱਚ ਗਰੀਬ ਲੋਕ ਹੋਣੇ ਚਾਹੀਦੇ ਆ। ਪਰ ਇੱਥੇ ਦੋਨੇ ਪਾਸੇ ਹੀ ਇੱਕੋ ਹੀ ਆ। ਤਾਂ ਫਿਰ ਇਹ ਚੀਜ਼ਾਂ ਨੂੰ ਡਾਇਵਰਟ ਕਰਕੇ ਜਿਹੜਾ ਆ ਉਹ ਨਾਨ ਇਸ਼ੂ ਨੂੰ ਇਸ਼ੂ ਬਣਾ ਕੇ ਤੇ ਉਹਤੇ ਰਾਜਨੀਤੀ ਕਰਕੇ ਲੋਕਾਂ ਨੂੰ ਉਲਝਾਈ ਰੱਖਦੇ। ਲੋਕਾਂ ਨੂੰ ਸਮਝ ਨਹੀਂ ਆਉਂਦੀ ਵਿਚਾਰਿਆਂ ਨੂੰ ਕਰੀਏ ਕੀ। ਅਸਲੀ ਮੁੱਦਿਆਂ ਤੋਂ ਧਿਆਨ ਭਟਕਾ ਕੇ ਹੁਣ ਦੇਖੋ ਵੋਟਾਂ ਚੱਲ ਰਹੀਆਂ, ਵੋਟਾਂ ਦੇ ਗਲੀਆਂ ਨਾਲੀਆਂ, ਬਸ ਇਹ ਮੁੱਦੇ ਹੋਣਗੇ। ਅਸਲੀ ਮੁੱਦਾ ਸਾਡਾ ਰੁਜ਼ਗਾਰ ਆ, ਸਾਡੀ ਨਿਆਂ ਵਿਵਸਥਾ ਆ, ਸਾਡਾ ਮਾਨ ਸਨਮਾਨ ਆ ਸਾਡੇ ਲੋਕਾਂ ਦਾ। ਹੁਣ ਇਹੀ ਗੱਲ ਆ ਜਿਵੇਂ ਮਤਲਬ ਬੈਲਟ ਵਰਸਸ EVM machine ਦਾ ਰੌਲਾ ਹੋਣਾ ਚਾਹੀਦਾ। ਇਹ ਅਸੀਂ ਪਾਉਂਦੇ ਆ। ਇਹਦੇ ਵਾਸਤੇ ਮੈਂ ਜੇਲ੍ਹ ਰਹਿ ਕੇ ਆਇਆ ਦਿੱਲੀ ਦੇ ਵਿੱਚ, ਪਰ ਮੇਰੀ ਸ਼ਕਲ, ਮੇਰਾ ਨਾਮ ਤੁਸੀਂ ਕਦੇ ਨਹੀਂ ਸੁਣਿਆ ਹੋਊਗਾ ਮਨੂਵਾਦੀ ਟੀਵੀ ਚੈਨਲਾਂ ਦੇ ਉੱਤੇ, ਹਨਾ। ਦੂਜੇ ਪਾਸੇ ਕੋਈ ਜਿਵੇਂ ਮੰਨ ਲਓ ਵੀ ਉਹ ਸਿੱਧੂ ਸਾਹਿਬ ਜਦੋਂ ਜੇਲ੍ਹ 'ਚ ਗਏ ਆ ਤੇ ਰਾਤ ਨੂੰ, ਅੱਜ ਸ਼ਾਮ ਨੂੰ ਜਾਂਦੇ ਆ ਤੇ ਸਵੇਰੇ 4 ਵਜੇ ਉਹ ਖਬਰਾਂ ਛਪ ਗਈਆਂ ਵੀ ਰਾਤ ਨੂੰ ਉਹ ਪਾਸੇ ਮਾਰਦੇ ਰਹੇ ਐਦਾਂ। ਤੇ ਮੈਂ ਉਹ 'ਤੇ ਲਿਖਿਆ ਸੀਗਾ ਵੀ ਯਾਰ ਤੁਸੀਂ ਜਾ ਕੇ ਥਾਪੜ ਦਿੰਦੇ ਵੀ ਜੇ ਇੰਨਾ ਹੀ ਤੁਹਾਨੂੰ ਉਹ ਹੈਗਾ ਵੀ ਇਹਨੂੰ ਮੁੱਖ ਸੁਰਖੀ ਬਣਾਤਾ, ਤਾਂ ਤੁਸੀਂ ਉਹ ਜਾ ਕੇ ਥਾਪੜ ਦਿੰਦੇ, ਵਿਚਾਰੇ ਚੰਗੀ ਤਰ੍ਹਾਂ ਸੌਂ ਜੇ ਜਾਂਦੇ। ਸਿੱਧੂ ਸਾਹਿਬ ਕਹਿੰਦੇ ਜੀ ਉਹ ਪਾਸੇ ਮਾਰਦੇ ਰਹੇ, ਨੀਂਦ ਨਹੀਂ ਆਈ ਰਾਤੀ। ਤਾਂ ਮੁੱਦਾ ਕੀ ਆ ਕਿ ਜਿਹੜੇ ਮਨੂਵਾਦੀ ਜਿੰਨਾ ਵੀ ਸਿਸਟਮ ਆ, ਇਸ ਸਿਸਟਮ ਤੇ ਕਾਬਜ ਲੋਕ ਆ, ਉਹ ਇਸ ਮੁਲਕ ਨੂੰ ਜਿਹੜਾ ਆ ਉਹ ਗਧੇ ਘੋੜਿਆਂ ਵਾਲਾ ਮੁਲਕ ਹੀ ਰੱਖਣਾ ਚਾਹੁੰਦੇ ਆ। ਇੱਥੋਂ ਦੇ ਜਿਹੜੇ ਲੋਕ ਆ ਉਹਨਾਂ ਨੂੰ ਬੇਰੁਜ਼ਗਾਰ ਕਰਕੇ, ਗਰੀਬ ਕਰਕੇ ਉਹਨਾਂ ਤੇ ਮਤਲਬ ਕਾਬਜ ਰਹਿਣਾ ਚਾਹੁੰਦੇ ਆ। ਅਸਲ ਦੇ ਵਿੱਚ ਅਸੀਂ ਇਹ ਵਿਵਸਥਾ ਨੂੰ ਜਿਹੜਾ ਪਲਟਾ ਮਰਵਾਉਣ ਵਾਲੇ ਲੋਕ ਆ, ਅਸੀਂ ਇਸ ਵਿਵਸਥਾ ਨੂੰ ਪਲਟਣਾ ਔਰ ਇਸ ਵਿਵਸਥਾ ਨੂੰ ਮਨੂਵਾਦੀ ਵਿਵਸਥਾ ਤੋਂ ਬਦਲ ਕੇ ਤੇ ਇਹਨੂੰ ਲੋਕਤੰਤਰੀ ਜਿਹੜਾ ਮੁਲਕ ਬਣਾਉਣ ਵਾਸਤੇ ਅਸੀਂ ਬਜਿੱਦ ਆ। ਅਸੀਂ ਇਹਦੇ ਤੇ ਕੰਮ ਕਰ ਰਹੇ ਹਾਂ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਵਧੀਆ ਜਿਹੜਾ ਸਮਾਜ ਔਰ ਮੁਲਕ ਦੇ ਕੇ ਜਾਵਾਂਗੇ, ਇਹ ਸਾਡੀ ਜਿੱਦ ਆ।
ਤੁਸੀਂ ਇਹ ਗੱਲ ਆਖ ਰਹੇ ਹੈਗੇ ਆ ਕਿ SIR ਕੋਈ ਵੱਡਾ ਮੁੱਦਾ ਨਹੀਂਗਾ, EVM ਵੱਡਾ ਮੁੱਦਾ ਹੈਗਾ। ਪਰ ਆਪਾਂ ਪਿਛਲੇ ਸਮੇਂ ਤੋਂ ਦੇਖ ਰਹੇ ਹੈਗੇ ਆ, ਇਸ SIR ਨੂੰ ਆ ਜਿਹੜਾ ਆਧਾਰ ਬਣਾ ਕੇ ਜੋ ਵੋਟ ਸੁਧਾਈ ਹੋ ਰਹੀ ਸੀ, ਬਹੁਤ ਸਾਰੇ BLOਜ਼ ਨੂੰ ਆ ਜਿਹੜੀਆਂ ਉਹ ਧਮਕੀਆਂ ਆਈਆਂ, ਬਹੁਤ ਸਾਰੇ BLO ਆ ਜਿਹੜੇ ਉਹ ਕੁਛ ਕੁ ਮਾਰੇ ਵੀ ਗਏ, ਉਹਨਾਂ ਦੇ ਮਰਡਰ ਤੱਕ ਵੀ ਹੋਏ ਹੈਗੇ ਆ। ਜੇ ਮੁੱਦਾ ਨਹੀਂਗਾ ਤੇ ਫਿਰ EVM ਹੀ ਕਿਉਂ ਮੁੱਦਾ ਹੈਗਾ? ਇਹ ਵੀ ਤਾਂ ਇੱਕ ਮੁੱਦਾ ਹੈਗਾ, ਇਸ ਮੁੱਦੇ ਨੂੰ ਛੋਟਾ ਕਿਉਂ ਰੱਖਣਾ ਹੈਗਾ ਫਿਰ?
ਜੀ, ਮੇਰੇ ਕਹਿਣ ਦਾ ਮਤਲਬ ਇਹ ਸੀਗਾ ਕਿ ਜਿਹੜੀ SIR ਹੈਗਾ, ਅਲਟੀਮੇਟਲੀ ਜਿਹੜੀ ਵੋਟ ਚੋਰੀ ਹੋਣੀ ਆ, ਜਦੋਂ ਵੋਟ ਪਊਗੀ ਉਦੋਂ ਵੋਟ ਚੋਰੀ ਹੋਊਗੀ, ਉੱਥੇ ਵੋਟ ਚੋਰੀ ਦਾ ਗੱਲ ਬਣੂਗੀ। ਹੁਣ ਜਿਹੜੀ ਗੱਲ ਚੱਲ ਰਹੀ ਆ, ਇਹ ਨਾਨ ਇਸ਼ੂ ਨੂੰ ਇਸ਼ੂ ਬਣਾਉਣ ਵਾਲੀ ਗੱਲ ਆ ਕਿ ਕੁਝ ਲੋਕਾਂ ਨੂੰ ਮਾਰ ਦਿਓ ਤੇ ਸਾਰੀ ਗੱਲ, ਸਾਰਾ ਜਿਹੜਾ ਧਿਆਨ ਲੋਕਾਂ ਦਾ ਉਧਰ ਡਾਇਵਰਟ ਹੋ ਜਾਊਗਾ। ਉਹ ਧੱਕਾ ਕੀਤਾ ਜਾ ਰਿਹਾ। ਜਿਹੜੇ ਮੁਲਾਜ਼ਮ ਆ ਵਿਚਾਰੇ, ਉਹ ਗੁਲਾਮ ਆ। ਮੈਂ ਕਈ ਵਾਰੀ ਕਿਹਾ ਵੀ ਸਾਡੇ ਮੁਲਕ ਦਾ ਪੁਲਿਸ ਵੀ ਗੁਲਾਮ ਆ, ਸਾਡੇ ਮੁਲਕ ਦੀ ਪੁਲਿਸ ਵੀ ਗੁਲਾਮ ਆ। ਉਹ ਕਾਨੂੰਨ ਦੇ ਹਿਸਾਬ ਨਾਲ ਕੰਮ ਹੀ ਨਹੀਂ ਕਰ ਪਾਉਂਦੇ, ਉਹਨਾਂ ਨੂੰ ਧੱਕੇ ਨਾਲ ਕੰਮ ਕਰਵਾਇਆ ਜਾਂਦਾ। ਐਵੇਂ ਹੀ ਇਹਨਾਂ ਨਾਲ ਧੱਕਾ ਤਾਂ ਪਹਿਲਾਂ ਆਲਰੇਡੀ ਹੋ ਹੀ ਰਿਹਾ, ਹੁਣ ਥੋੜ੍ਹਾ ਜਿਹਾ ਜ਼ਿਆਦਾ ਵਧਾਤਾ ਇਹਨਾਂ ਨੇ ਸਰਕਾਰ ਨੇ, ਤਾਂ ਕਰਕੇ ਇਹ ਚੀਜ਼ਾਂ ਸਾਹਮਣੇ ਦੇਖਣ ਨੂੰ ਆ ਰਹੀਆਂ। ਹੁਣ ਗੱਲ ਇਹ ਆ ਕਿ ਜਦੋਂ ਵੋਟ ਪੈਣੀ ਆ, ਹੁਣ ਤੁਸੀਂ ਆਮ ਦੇਖਿਆ ਹੋਊਗਾ, ਸਾਰੇ ਲੋਕ ਹੀ ਜਿਹੜੇ ਵੇਖ ਰਹੇ ਆ ਸਾਰਿਆਂ ਨੇ, ਉਹਨਾਂ ਨੇ ਵੀ ਦੇਖਿਆ ਹੋਊਗਾ, ਜਦੋਂ ਵੋਟ ਪਾਉਣ ਜਾਂਦੇ ਆ ਤਾਂ ਉੱਥੇ ਪੰਜ ਪੰਜ ਪਾਰਟੀਆਂ ਦੇ ਲੋਕ ਬੈਠੇ ਹੁੰਦੇ ਆ। ਕੁਛ ਇੱਕ ਦੋ ਜਿਹੜੇ ਕਹਿ ਲਓ ਵੀ ਆਜ਼ਾਦ ਉਮੀਦਵਾਰ, ਉਹਨਾਂ ਦੇ ਬੰਦੇ ਬੈਠੇ ਹੁੰਦੇ ਆ, ਉਸੇ ਮਹੱਲੇ ਦੇ ਬੰਦੇ ਹੁੰਦੇ ਆ। ਹੁਣ ਫਰਜ਼ ਕਰੋ ਵੀ ਕੋਈ ਜਾਅਲੀ ਵੋਟ ਆ ਗਈ, ਕੀ ਉਹ ਪੈਣ ਦੇਣਗੇ? ਸਵਾਲ ਆ ਇੱਕ, ਉਹ ਪੈਣ ਦੇਣਗੇ ਜਾਅਲੀ ਵੋਟਾਂ? ਮੰਨ ਲਓ 800 ਲੋਕ ਰਹਿੰਦੇ ਆ ਉਸ ਬੂਥ ਦੇ ਵਿੱਚ, ਤੁਸੀਂ 1000 ਕਰਤੀਆਂ, 200 ਵੋਟਾਂ ਤੁਸੀਂ ਜਾਅਲੀ ਬਣਾ ਤੀਆਂ। ਮੰਨ ਗਿਆ ਮੈਂ, SIR ਦੇ ਨਾਲ 200 ਵੋਟਾਂ ਉਹਨਾਂ ਨੇ ਜਾਅਲੀ ਬਣਾ ਤੀਆਂ। ਹੁਣ ਭੁਗਤਣਗੀਆਂ, ਜੇ ਉਹ ਭੁਗਤਣਗੀਆਂ ਤਾਂ ਹੀ ਗੱਲ ਹੋਊਗੀ ਨਾ, ਭੁਗਤਣੀਆਂ ਤੇ ਹੈ ਨਹੀਂ ਗੀਆਂ। ਹੁਣ ਅਸਲੀ ਗੇਮ ਕਿੱਥੇ ਹੋਣੀ ਆ, ਉਹ ਸਮਝੋ। ਅਸਲੀ ਗੇਮ ਇੱਥੇ ਹੋਣੀ ਆ, ਜਿਵੇਂ ਵਾਰਾਣਸੀ ਜਦੋਂ ਮੋਦੀ ਸਾਹਿਬ ਖੜ੍ਹੇ ਹੋਏ ਤਾਂ ਉਦੋਂ ਜਿਹੜੀਆਂ ਡਿਕਲੇਅਰ ਕੀਤੀਆਂ ਗਈਆਂ ਸ਼ਾਮ ਨੂੰ ਵੋਟਾਂ, ਉਹ ਸੀਗੀਆਂ 56%। ਠੀਕ ਹੈ ਜੀ। ਤਾਂ ਜਦੋਂ ਉਹ ਕਾਊਂਟਿੰਗ ਹੁੰਦੀ ਹੈ ਤੇ ਉਦੋਂ 66% ਦੱਸੀਆਂ ਜਾਂਦੀਆਂ। ਹੁਣ ਇਹ ਜਿਹੜੀਆਂ ਪਈਆਂ ਪਈਆਂ ਮਸ਼ੀਨਾਂ ਸੂ ਪਈਆਂ? ਪੁੱਛਣ ਵਾਲੀ ਗੱਲ ਇਹ ਆ, ਰਾਹੁਲ ਗਾਂਧੀ ਨੂੰ ਪੁੱਛਣਾ ਚਾਹੀਦਾ ਕਿ ਪਈਆਂ ਪਈਆਂ ਮਸ਼ੀਨਾਂ ਯਾਰ ਵਾਰਾਣਸੀ ਸੂ ਪਈਆਂ? ਗੱਲ ਤਾਂ ਮਸ਼ੀਨਾਂ ਦੀ ਹੋਣੀ ਚਾਹੀਦੀ ਸੀ, ਲੇਕਿਨ ਉਹਨਾਂ ਨੇ ਬੈਨੀਫਿਟ ਲੈਣਾ ਉਸ ਤੋਂ, ਕਿਉਂਕਿ ਜੋ ਵੀ ਮੁਲਕ ਦੇ ਵਿੱਚ ਚੱਲ ਰਿਹਾ ਉਹ LPG policy ਦੇ ਤਹਿਤ ਚੱਲ ਰਿਹਾ। ਔਰ LPG ਦੀ ਪਾਲਿਸੀ ਜਿਹੜੀ ਲੈ ਕੇ ਆਇਆ, ਉਹ ਕੌਣ ਲੈ ਕੇ ਆਇਆ? ਉਹ ਕਾਂਗਰਸ ਲੈ ਕੇ ਆਈ ਆ। ਜਦੋਂ ਕਾਂਗਰਸ ਦੀਆਂ ਪਾਲਿਸੀਆਂ ਲਾਗੂ ਹੋ ਰਹੀਆਂ, ਕਾਂਗਰਸ ਦੇ ਜੇ ਮਹਿਕਮੇ ਵਿਕ ਰਹੇ ਆ, ਅੱਧੀ ਕਾਂਗਰਸ ਖਰੀਦ ਰਹੀ, ਅੱਧੇ BJP ਵਾਲੇ ਖਰੀਦਦੇ, ਫਿਰ ਉਹਨੂੰ ਦਿੱਕਤ ਕਿੱਥੇ ਆ? ਗੱਲ ਇਹ ਆ ਕਿ ਜੋ ਕਰਨਾ ਚਾਹੁੰਦੇ ਸੀਗੇ, ਜਿਸ ਮਨਸ਼ਾ ਨਾਲ ਉਹ ਮੁਲਕ ਦੀ ਗੱਦੀ ਤੇ ਬੈਠੇ ਸੀਗੇ, ਉਹ ਅੱਜ ਹੋ ਰਿਹਾ ਆ। ਜੇ ਉਹ ਹੋ ਰਿਹਾ ਆ, ਹੁਣ ਜਿਵੇਂ ਇਹ ਵੋਟਾਂ ਚੱਲ ਰਹੀਆਂ, ਤੇ ਆਪਾਂ ਥੋੜ੍ਹਾ ਜਿਹਾ ਇਸ ਤੋਂ ਥੋੜ੍ਹਾ ਜਿਹਾ ਮੈਂ ਸਾਈਡ ਤੇ ਜਾ ਰਿਹਾ। ਇਹ ਵੋਟਾਂ ਪੈ ਰਹੀਆਂ, ਅਸਲ ਦੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਵੋਟਾਂ ਆ। ਇਹਦੀ ਨਾ ਕੋਈ ਮੋਹਰ ਆ, ਨਾ ਕੋਈ ਪਾਵਰ ਆ ਬੰਦੇ ਦੀ, ਫਿਰ ਵੀ ਹੈਗੀਆਂ। ਅਸਲ ਦੇ ਵਿੱਚ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਆ, ਉਹ ਕਹਿੰਦਾ ਸੀ ਵੀ ਜਿਹੜੇ ਪਿੰਡ ਲੈਵਲ ਤੱਕ ਲੋਕਤੰਤਰ ਦਾ ਪਤਾ ਲੱਗੇ ਲੋਕਾਂ ਨੂੰ, ਤਾਂ ਹੌਲੀ ਹੌਲੀ ਜਿੰਨੇ ਵੀ 29 ਦੇ ਕਰੀਬ ਮਹਿਕਮੇ ਡਿਕਲੇਅਰ ਹੋਇਆ ਸੀ ਵੀ ਪੰਚਾਇਤਾਂ ਨੂੰ ਦੇਣੇ ਆ, ਤੇ ਇਹ ਸੰਸਦ ਵਾਂਗੂ ਕੰਮ ਕਰਨਾ ਸੀ, ਜ਼ਿਲ੍ਹੇ ਲੈਵਲ ਤੇ ਸੰਸਦ ਵਾਂਗੂ ਕੰਮ ਹੋਣਾ ਸੀ। ਜ਼ਿਲ੍ਹਾ ਪਰਿਸ਼ਦ ਨੇ ਜ਼ਿਲ੍ਹਾ ਲੈਵਲ ਤੇ ਸੰਸਦ ਵਾਂਗੂ ਕੰਮ ਕਰਨਾ ਸੀ ਔਰ ਜਿਹੜੀ ਬਲਾਕ ਪਰਿਸ਼ਦ ਆ, ਉਹ ਜਿਹੜੀ ਵਿਧਾਨ ਸਭਾ ਜਿਵੇਂ ਪੰਜਾਬ ਦੀ, ਐਂ ਕੰਮ ਕਰਨਾ ਸੀ ਇਹਨਾਂ ਨੇ। ਇਸ ਤਰੀਕੇ ਨਾਲ ਪਾਵਰਾਂ ਹੋਣੀਆਂ ਸੀ ਇਹਨਾਂ ਕੋਲੇ। ਮਤਲਬ ਜ਼ਿਲ੍ਹਾ ਲੈਵਲ ਤੇ ਉਹ ਚੀਜ਼ ਆ ਜਾਣੀ ਜਿਹੜੀ ਉਹ ਦਿੱਲੀ ਜਾ ਕੇ ਬਹਿੰਦਾ ਬੰਦਾ, ਉੱਥੇ ਉਹ ਸੁਣਦਾ ਨਹੀਂ ਆ, ਤੇ ਇੱਥੇ ਲੋਕਲ ਲੈਵਲ ਤੇ ਸੁਣਵਾਈ ਹੋਣੀ ਸੀ। ਹੁਣ ਜਦੋਂ ਇਹ ਚੀਜ਼ ਆਉਣੀ ਸੀ ਤਾਂ ਇਹਨਾਂ ਦੇ ਹੱਥਾਂ ਵਿੱਚੋਂ ਜੇ ਡੀਸੈਂਟਰਲਾਈਜ਼ ਹੋ ਜਾਣਾ ਸਾਰਾ ਕੁਝ, ਤਾਂ ਉਹਨੂੰ ਸੈਂਟਰਲਾਈਜ਼ ਕਰਨ ਵਾਸਤੇ ਹੁਣ ਤੁਸੀਂ ਦੇਖ ਰਹੇ ਹੋ ਜਿਵੇਂ PM ਸ਼੍ਰੀ ਸਕੂਲ ਬਣ ਰਹੇ ਆ। ਕਦੇ ਕਿਸੇ ਨੇ ਵਿਰੋਧ ਕੀਤਾ ਇਹਦਾ? ਅਸਲ ਦੇ ਵਿੱਚ ਇਹ ਕੀ ਕਰ ਰਿਹਾ ਆ ਕਿ BJP ਔਰ ਕਾਂਗਰਸ ਮਿਲ ਕੇ ਜਿਹੜੇ ਜਿੰਨੇ ਵੀ ਜਿਹੜੇ ਹੁਣ ਕਨਸਟੀਟਿਊਸ਼ਨ ਦੇ ਵਿੱਚ ਜਿਹੜੇ ਸਟੇਟ ਲੈਵਲ ਦੇ ਮੁੱਦੇ ਆ, ਉਹਨਾਂ ਉੱਪਰ ਵੀ ਜਿਹੜੀ ਸੈਂਟਰ ਗਵਰਨਮੈਂਟ ਉਹ ਤੇ ਕਾਬਜ ਹੁੰਦੀ ਜਾ ਰਹੀ ਆ। ਇਹਦਾ ਕਾਰਨ ਕੀ ਆ? ਇਹਦਾ ਕਾਰਨ ਇਹ ਹੈ ਕਿ ਜਿੰਨੇ ਵੀ ਸਟੇਟ ਲੈਵਲ ਦੇ ਜਿਵੇਂ ਮੰਨ ਲਓ ਮੰਡੀਆਂ ਹੈਗੀਆਂ ਆ ਜਾਂ ਸਕੂਲ ਹੈਗੇ ਆ, ਇਹਨਾਂ ਉੱਤੇ ਕੰਮ ਕਰਨ ਦਾ ਕੰਮ ਹੁੰਦਾ ਸਟੇਟ ਜਿਹੜੀ ਵਿਧਾਨ ਸਭਾ ਉਹਦਾ। ਲੇਕਿਨ ਉਹ 'ਤੇ ਹੁਣ ਕੰਮ ਕਰ ਰਹੀ ਆ ਸੈਂਟਰ। ਸੈਂਟਰ ਕੀ ਕਰ ਰਹੀ ਆ? ਜਿੰਨੀਆਂ ਵੀ ਮੰਡੀਆਂ ਉਹ ਸਾਰੀਆਂ ਆਪਦੇ ਹੱਥ 'ਚ ਲਊਗੀ, ਜਿੰਨੇ ਵੀ ਸਕੂਲ ਆਪਦੇ ਹੱਥ 'ਚ ਲਊਗੀ ਤੇ ਚੱਕ ਕੇ ਉਹਨੂੰ ਸਾਰਿਆਂ ਨੂੰ ਅਡਾਨੀ ਨੂੰ ਵੇਚ ਦੇਣਾ ਉਹਨੇ, ਪ੍ਰਾਈਵੇਟਾਈਜ਼ ਕਰ ਦੇਣਾ ਉਹਨੇ। ਪ੍ਰਾਈਵੇਟਾਈਜ਼ ਕਰਕੇ ਕੀ ਆ ਵੀ ਜਿਹੜੇ ਲੋਕ ਅੱਜ ਇੱਕ ਤੰਬੂ ਲਾਇਆ ਗਿਆ ਸੀ, ਇੱਕ ਬਿਲਡਿੰਗ ਬਣਾਈ ਗਈ ਸੀ, ਆਹ ਮੁਲਕ ਭਾਰਤ ਬਣਾਇਆ ਗਿਆ ਸੀਗਾ, ਉਹਦੇ ਥੰਮ੍ਹ ਲਾਏ ਗਏ ਸੀਗੇ ਸਰਕਾਰੀ ਮਹਿਕਮੇ, ਔਰ ਉਹਦੇ ਨਾਲ ਉਹ ਮੁਲਕ ਬੜਾ ਸ਼ਾਨਦਾਰ ਦਿਖਦਾ ਸੀਗਾ। ਪਰ ਉਹ ਹੌਲੀ ਹੌਲੀ ਥੰਮੀਆਂ ਕੱਢੀਆਂ ਗਈਆਂ, ਲੋਕਾਂ ਨੂੰ ਬੇਰੁਜ਼ਗਾਰ ਕੀਤਾ ਗਿਆ, ਨਰੇਗਾ ਦਿੱਤਾ ਗਿਆ। ਨਰੇਗਾ ਦਿੱਤਾ ਗਿਆ ਤੇ ਉਹਨਾਂ ਨੂੰ ਪਤਾ ਸੀ ਵੀ ਨਰੇਗਾ ਵੀ ਨਹੀਂ ਰੱਖਣਾ ਅਸੀਂ। ਹੁਣ ਜਿਹੜੇ ਲੋਕ ਇਹਦੇ ਰਾਜਨੀਤੀ ਕਰ ਰਹੇ ਮੇਰੇ ਵੀਰ, ਕਿ ਨਰੇਗਾ ਦੇ ਨਾਂ ਦੇ ਹੇਠ ਉਹ ਲੋਕਾਂ ਨੂੰ ਇਕੱਠੇ ਕਰਦੇ ਆ, ਅਲਟੀਮੇਟਲੀ ਇਹਨਾਂ ਨੇ, ਸੈਂਟਰ ਨੇ ਨਰੇਗਾ ਵੀ ਬੰਦ ਕਰ ਦੇਣੀ ਆ। ਇਹ ਲਿਆਉਣਾ ਇਹਨਾਂ ਨੇ ਆਟਾ ਦਾਲ ਦੇ ਉੱਤੇ। ਮਤਲਬ ਉਹ ਥੰਮੀ ਕੱਢ ਕੇ ਨਰੇਗਾ ਲਾ ਤੀ, ਹੁਣ ਨਰੇਗਾ ਇਕੱਲਾ ਰਹਿ ਗਿਆ, ਪਿੱਛੇ ਰਹਿ ਗਿਆ ਆਟਾ ਦਾਲ। ਨਰੇਗਾ ਵਾਲੀ ਥੰਮੀ ਵੀ ਉਹ ਕੱਢ ਰਹੇ ਆ, ਫਿਰ ਪਿੱਛੇ ਆਟਾ ਦਾਲ ਰਹਿ ਜਾਊਗਾ। ਫਿਰ ਜਦੋਂ ਭੁੱਖਾ ਮਾਰਨਾ ਹੋਇਆ, ਫਿਰ ਆਟਾ ਦਾਲ ਹੀ ਬੰਦ ਕਰ ਦੇਣਗੇ। ਫਿਰ ਲੋਕ ਹੈਂਡ ਟੂ ਮਾਊਥ ਹੋ ਜਾਣਗੇ। ਫਿਰ ਆਹ ਸੋਚਣ ਜੋਗੇ ਨਹੀਂ ਰਹਿਣੇ ਵੀ ਵੋਟਾਂ ਕੀ ਹੁੰਦੀਆਂ ਆ ਜਾਂ ਜ਼ਿਲ੍ਹਾ ਪਰਿਸ਼ਦ ਕੀ ਹੁੰਦਾ ਆ, MLA ਕੀ ਹੁੰਦਾ, ਉਹ ਬਸ ਕੁਛ ਨਹੀਂ। ਇਹ ਮੁਲਕ ਜਿਹੜਾ ਫਿਰ ਵਾਪਸ ਗੱਡਿਆਂ ਵਾਲਾ ਮੁਲਕ ਬਣ ਜਾਊਗਾ, ਜਿਹਨੂੰ ਇਹ ਹਿੰਦੂ ਰਾਸ਼ਟਰ ਕਹਿੰਦੇ ਆ, ਜਿਹਨੂੰ ਮੇਰੇ ਵੀਰ ਹਿੰਦੂ ਰਾਸ਼ਟਰ ਕਹਿੰਦੇ ਆ, ਕਹਿੰਦੇ ਜੀ ਅਸੀਂ ਬਣਾਉਣਾ, ਉਹਦਾ ਅੱਧਾ ਤਾਂ ਬਣਾ ਚੁੱਕੇ ਆ, ਅੱਧਾ ਕੁ ਰਹਿ ਗਿਆ। ਤੇ ਆਹ ਜਦੋਂ ਇਹਨਾਂ ਨੇ ਆਹ ਬੰਦ ਕਰਤਾ, ਨਰੇਗਾ ਵੀ ਬੰਦ ਕਰਤਾ, ਫਿਰ ਹਿੰਦੂ ਰਾਸ਼ਟਰ ਬਣ ਜਾਊਗਾ। ਮੇਰੀ ਇਹ ਤੇ ਇੱਕ ਵਾਰੀ ਬਹਿਸ ਹੋਈ ਸੀ ਇੱਕ ਬੰਦੇ ਨਾਲ, ਮੇਰਾ ਬ੍ਰਦਰ FCI ਦੇ ਵਿੱਚ ਹੁਣੇ ਰਿਟਾਇਰ ਹੋਏ ਆ। ਉਹਨਾਂ 2017 ਦੇ ਵਿੱਚ ਜਦੋਂ ਪ੍ਰਾਈਵੇਟਾਈਜ਼ ਹੋਇਆ ਤਾਂ ਕਿਸਾਨਾਂ ਦੇ ਵਿੱਚੋਂ ਕਈ ਬੰਦਿਆਂ ਨੇ ਲੱਡੂ ਵੰਡੇ ਸਾਡੇ ਗਿੱਦੜਬਾਹੇ। ਤਾਂ ਉਹ ਮਤਲਬ ਸਾਰਾ ਕੁਝ ਪ੍ਰਾਈਵੇਟ ਹੱਥਾਂ 'ਚ ਦਿੱਤਾ ਤੇ ਉਹ ਜਿਹੜਾ ਠੇਕੇਦਾਰ ਨੂੰ ਦਿੱਤਾ ਗਿਆ ਤੇ ਉੱਥੇ ਉਹ ਬੰਦ ਕਰਾਉਣ ਜਾਂਦੇ ਰਹੇ FCI ਵਾਲੇ ਮਿਲ ਕੇ, ਤੇ ਉਹਨਾਂ ਨੂੰ ਚੱਕ ਕੇ ਥਾਣੇ 'ਚ ਫੜ ਲਿਆ ਮਲੋਟ। ਜਦੋਂ ਮਲੋਟ ਥਾਣੇ 'ਚ ਫੜਿਆ ਗਿਆ ਤਾਂ ਮੈਂ ਉੱਥੇ ਗਿਆ ਤਾਂ ਮੈਂ ਉੱਥੇ ਦੇਖਿਆ ਵੀ ਉਹਨਾਂ ਦਾ ਪ੍ਰਧਾਨ ਹੈ ਨਹੀਂ ਸੀਗਾ। ਮੈਂ ਪੁੱਛਿਆ, "ਪ੍ਰਧਾਨ ਕਿੱਥੇ ਤੁਹਾਡਾ?" ਤੇ ਉਹ ਚਲੋ ਮਿਲ ਗਿਆ। ਉਹ ਇੱਕ ਬਾਣੀਏ ਦੁਕਾਨ ਤੇ ਬੈਠੇ ਸੀਗੇ। ਹੁਣ ਬਾਣੀਏ ਸਾਰੇ ਠੀਕ, ਮਤਲਬ ਮਾੜੇ ਨਹੀਂ ਹੁੰਦੇ। ਚਲੋ ਉਸ ਬੰਦੇ ਦੀ ਗੱਲ, ਮਤਲਬ ਮੈਂਟੈਲਿਟੀ ਦੱਸਦਾ ਮੈਂ, ਹਿੰਦੂ ਰਾਸ਼ਟਰ ਵਾਲਿਆਂ ਦੀ ਮੈਂਟੈਲਿਟੀ ਦੱਸਦਾ ਵਾਂ। ਮੈਂ ਉਸੇ ਗੱਲ ਕਰ ਰਿਹਾ, ਮੈਂ ਕਿਹਾ ਯਾਰ ਤੁਹਾਡੇ ਇਹ ਕੀ ਮਾਮਲਾ ਹੈ? ਉਹ ਕਹਿੰਦਾ ਜੀ ਇਹ ਕਿਸੇ ਬੰਦੇ ਨੇ ਇਹ ਕੇਸ ਲਾਇਆ ਸੀ ਨਾਗਪੁਰ ਤੋਂ ਕਿ ਇਹਨਾਂ ਨੂੰ ਇੰਨੀ ਤਨਖਾਹ, ਪੱਲੇਦਾਰਾਂ ਨੂੰ ਇੰਨੀ ਤਨਖਾਹ ਕਿਉਂ ਮਿਲਦੀ ਆ, ਵੀ ਇਹਨਾਂ ਨੂੰ 11 11 12 12 ਹਜ਼ਾਰ ਦੇਣਾ ਚਾਹੀਦਾ, ਇਸ ਤੋਂ ਬਾਅਦ ਥੋੜ੍ਹਾ ਮਿਲਣਾ ਚਾਹੀਦਾ। 2 ਰੁਪਏ ਗੱਟੇ ਦੇ ਮਿਲਣੇ ਚਾਹੀਦੇ, 10 ਰੁਪਏ ਗੱਟੇ ਦੇ ਕੰਮ ਕਰਦੇ ਆ। ਤੇ ਮੈਂ ਕਿਹਾ ਯਾਰ ਵੀ ਇਹ ਹੈ ਕੌਣ ਆ ਬੰਦਾ? ਉਹ ਕਹਿੰਦੇ ਵੀ ਕੋਈ ਮਿਲਟਰੀ ਤੋਂ ਰਿਟਾਇਰ ਹੋਇਆ। ਮੈਂ ਕਿਹਾ ਕੋਈ RSS ਵਾਲਾ ਹੋਣਾ। ਮੈਂ ਕਿਹਾ ਇਹ ਮਾੜੇ ਹੁੰਦੇ ਯਾਰ। ਉਹ ਮੈਨੂੰ ਕਹਿੰਦਾ ਭਾਈ ਸਾਹਿਬ ਤੁਸੀਂ ਇਹਨੂੰ ਮਾੜਾ ਕਿਵੇਂ ਕਹਿੰਦੇ ਆ? ਮੈਂ ਕਿਹਾ ਜੀ ਆਹ ਦੇਖੋ ਇਹਨਾਂ ਨੇ ਚੰਗਾ ਕੀਤਾ ਵੀ ਜਿਹੜੇ 10 ਰੁਪਏ ਗੱਟੇ ਤੋਂ ਚੱਕ ਕੇ 2-2 ਰੁਪਏ ਗੱਟੇ ਤੇ ਲੈ ਆਂਦੇ, ਇਹ ਚੰਗੀ ਗੱਲ ਆ। ਕਹਿੰਦਾ ਨਹੀਂ ਇਹ ਬਰਾਬਰ ਹੋ ਗਿਆ ਕੰਮ, ਵੀ ਪੰਜਾਬ ਲੇਬਰ ਵਾਲੇ 2 ਰੁਪਏ ਗੱਟੇ ਦੇ ਕੰਮ ਕਰਦੇ, ਇਹ 10 ਰੁਪਏ ਦੇ ਕਰਦੇ ਹੀ, ਕਹਿੰਦਾ ਹੁਣ ਬਰਾਬਰ ਹੋ ਗਿਆ। ਮੈਂ ਕਿਹਾ ਯਾਰ ਤੁਹਾਡੀ ਜਿਹੜੀ ਬਰਾਬਰੀ ਆ ਉਹ ਤਾਂਹ ਨੂੰ ਕਿਉਂ ਨਹੀਂ ਜਾਂਦੀ? 10 ਰੁਪਏ ਗੱਟੇ ਹਿਸਾਬ ਨਾਲ ਕਿਉਂ ਨਹੀਂ ਜਾਂਦੀ, 2 ਰੁਪਏ ਗੱਟੇ ਤੇ ਕਿਉਂ ਆਉਂਦੀ ਹੈ ਵੀ, ਹਨਾ? ਤਾਂ ਉਹਦੇ ਨਾਲ ਬਹੁਤ ਮੇਰੀ ਬਹਿਸ ਹੋਈ। ਅਲਟੀਮੇਟਲੀ ਉਹ ਕਹਿੰਦਾ ਭਾਈ ਸਾਹਿਬ ਇਹ ਹਿੰਦੂ ਰਾਸ਼ਟਰ ਬਣ ਕੇ ਰਹੂਗਾ ਕਹਿੰਦਾ। ਹੁਣ ਮੇਰੇ ਵਿਚਾਰ ਕਿੱਥੋਂ ਆਉਂਦੇ ਆ? ਮੈਂ ਪ੍ਰੈਕਟੀਕਲੀ ਲੋਕਾਂ ਨਾਲ ਵਰਤਿਆ ਹੋਇਆ, ਪ੍ਰੈਕਟੀਕਲੀ ਮੈਂ ਲੋਕਾਂ ਨੂੰ ਵੇਖਿਆ, ਪ੍ਰੈਕਟੀਕਲੀ ਉਹਨਾਂ ਦੇ ਅੰਦਰੋਂ ਵਿਚਾਰ ਵੇਖੇ ਵੀ ਉਹ ਹਿੰਦੂ ਰਾਸ਼ਟਰ ਕੀ ਹੋਊਗਾ। ਤਾਂ ਮੈਂ ਉਹਨਾਂ ਨੂੰ ਇਹ ਕਿਹਾ ਸੀਗਾ, ਮੈਂ ਕਿਹਾ ਵੀਰ ਜੀ ਜੇ ਭੁੱਖੇ ਮਾਰ ਕੇ ਲੋਕਾਂ ਨੂੰ ਤੁਹਾਡਾ ਹਿੰਦੂ ਰਾਸ਼ਟਰ ਬਣਨਾ, ਤਾਂ ਫਿਰ ਸਾਡਾ ਬੰਦਾ ਮਰਦਾ ਮਰਦਾ ਕੁਛ ਨਾ ਕੁਛ ਤਾਂ ਕਰਕੇ ਜਾਊਗਾ। ਵੀ ਤਿਆਰੀ ਤੁਸੀਂ ਵੀ ਆਪਦੀ ਰੱਖਿਓ, ਜੇ ਭੁੱਖੇ ਮਾਰ ਕੇ ਮਾਰਨਾ ਸਾਨੂੰ ਤੇ ਫਿਰ ਤਿਆਰੀ ਤੁਸੀਂ ਵੀ ਰੱਖਿਓ ਆਪਦੀ, ਹਨਾ? ਤਾਂ ਇਸ ਤਰੀਕੇ ਨਾਲ ਇਸ ਮੁਲਕ ਨੂੰ ਹਿੰਦੂ ਰਾਸ਼ਟਰ ਬਣਾ ਕੇ ਭੁੱਖੇ ਮਾਰਨ ਦਾ ਕੰਮ ਇਹਨਾਂ ਨੇ ਜਿਹੜਾ ਵਿੱਢਿਆ ਹੋਇਆ ਔਰ ਉਹਦੇ ਵਾਲੇ ਪਾਸੇ ਜਾ ਰਹੇ ਆਪਾਂ ਸਾਰੇ। ਤਾਂ ਕੀ ਆ ਵੀ ਜਿਹੜਾ ਮੀਡੀਆ ਹੈ, ਮੀਡੀਆ ਸਾਡੇ ਲੋਕਾਂ ਨੂੰ, ਜਿਹੜਾ ਮਨੂਵਾਦੀ ਮੀਡੀਆ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਵੀ ਤੁਸੀਂ ਸਾਡੇ ਆਮ ਲੋਕਾਂ ਦੀ ਆਵਾਜ਼ ਅੱਗੇ ਲਿਆ ਰਹੇ ਆ। ਪਰ ਜਿਹੜਾ ਮਨੂਵਾਦੀ ਮੀਡੀਆ ਉਹ ਇਹਨਾਂ ਚੀਜ਼ਾਂ ਨੂੰ ਦਿਖਾ ਕੇ ਰਾਜੀ ਨਹੀਂ ਹੈਗਾ, ਲੋਕਾਂ ਨੂੰ ਦੱਸ ਕੇ ਰਾਜੀ ਹੈ ਨਹੀਂਗਾ ਵੀ ਤੁਹਾਡਾ ਹੱਲ ਕਿੱਥੇ ਹੋਣਾ। ਹੱਲ ਹੋਣਾ ਬੈਲਟ ਦੇ ਨਾਲ ਆਮ ਲੋਕਾਂ ਦਾ। ਸਾਰੇ ਜਿੰਨੇ ਵੀ ਸੁਣ ਰਹੇ ਆ, ਇਹ ਸੁਣੋ ਕਿ ਤੁਹਾਡਾ ਜਿਹੜਾ ਹੱਲ ਆ ਉਹ ਵੋਟ ਦੀ ਪਾਵਰ ਦੇ ਨਾਲ, ਪੋਲੀਟੀਕਲ ਪਾਵਰ ਦੇ ਨਾਲ ਹੋਣਾ ਆ। ਔਰ ਤੁਹਾਡੀ ਗਿਣਤੀ ਸਭ ਤੋਂ ਜ਼ਿਆਦਾ ਆ, ਜਿਹੜੇ ਲੋਕ ਵੇਖ ਰਹੇ ਆ ਇਹਨਾਂ ਦੀ ਗਿਣਤੀ ਸਭ ਤੋਂ ਜ਼ਿਆਦਾ ਆ, ਔਰ ਜੁੱਤੀਆਂ ਵੀ ਸਾਡੇ ਪੈਂਦੀਆਂ ਸਭ ਤੋਂ ਜ਼ਿਆਦਾ। ਉਹਦਾ ਕਾਰਨ ਕੀ ਆ ਕਿ ਇਹ EVM ਨਾਲ ਸਰਕਾਰਾਂ ਸਾਰੀਆਂ ਬਣ ਰਹੀਆਂ, ਮੈਜੋਰਟੀ ਪਾਵਰ ਜਿਹਦੇ ਹੱਥ 'ਚ ਆ ਜਾਂਦੀ ਫਿਰ ਉਹ ਡੰਡਾ ਚਲਾਉਂਦਾ ਆ। ਤੇ ਉਹ ਜਿਹੜੀ ਡੰਡਾ ਲਿਆ ਜਾਂਦਾ ਉਹ EVM ਦੇ ਨਾਲ ਲਿਆ ਜਾਂਦਾ। ਵੋਟ ਚੋਰੀ EVM ਨਾਲ ਹੁੰਦੀ ਹੈ, SIR ਨਾਲ ਨਹੀਂ ਹੁੰਦੀ, ਕਿਉਂਕਿ ਵੋਟ ਭੁਗਤਣੀ ਨਹੀਂ ਉਹ। ਹਾਂਜੀ।
ਅੱਛਾ ਕੁਲਦੀਪ ਜੀ, ਜੇਕਰ ਆਪਾਂ ਦੇਖੀਏ ਨਾ ਤਾਂ ਹੁਣ ਤੀਕ ਆ ਜਿਹੜਾ ਕਿਹੜੇ ਬੰਦਿਆਂ ਨੇ ਕਦੋਂ ਕਦੋਂ ਆ ਜਿਹੜਾ ਇਹ ਸਾਬਿਤ ਕੀਤਾ ਹੈਗਾ ਕਿ EVM ਦੇ ਜੋ ਨਤੀਜੇ ਹੈਗੇ ਆ ਵੀ ਉਹ ਡਾਈਵਰਟ ਕੀਤੇ ਜਾ ਸਕਦੇ ਹੈਗੇ ਆ? ਕੋਈ ਹਾਲ ਤੀਕ ਕੋਈ ਸਾਇੰਟੀਫਿਕ ਪ੍ਰੂਫ ਹੈ ਕੋਈ?
ਜੀ ਬਿਲਕੁਲ, ਇਹ 8 ਅਕਤੂਬਰ 2013 ਨੂੰ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਮਤਲਬ 2012 ਚ ਕੇਸ ਲੱਗਿਆ, ਸੁਬਰਾਮਣੀਅਮ ਸਵਾਮੀ ਨੇ ਇਹ ਕੇਸ ਲਾਇਆ ਸੀਗਾ। ਪਹਿਲਾਂ ਉਹਨਾਂ ਨੇ ਦਿੱਲੀ ਹਾਈ ਕੋਰਟ ਦੇ ਵਿੱਚ ਕੇਸ ਲਾਉਣਾ ਚਾਹਿਆ ਔਰ ਉਹ ਜਿਹੜਾ ਉਹਨਾਂ ਦਾ ਕੇਸ ਨਹੀਂ ਲਿਆ ਗਿਆ। ਉਸ ਤੋਂ ਬਾਅਦ ਜਿਹੜਾ ਸੀਗਾ ਕੇਸ, ਉਹਨਾਂ ਨੇ ਪਿਲ ਲਾਈ, public interest litigation Supreme Court ਚ ਲਾਈ। ਉਹਦੀ ਜਿਹੜੀ ਜੱਜਮੈਂਟ ਆ, ਉਹ 8 ਅਕਤੂਬਰ 2013 ਨੂੰ ਆਈ। ਜਿਹੜਾ ਤੁਸੀਂ ਹੁਣ ਸਬੂਤ ਦੀ ਗੱਲ ਮੰਗੀ ਆ, ਤਾਂ ਉਹਦਾ ਸਬੂਤ ਹੈਗੀ VVPAT machine. ਜੇ ਕਿਸੇ ਨੇ ਦੇਖਣਾ ਤਾਂ VVPAT ਮਸ਼ੀਨਾਂ ਦਾ ਤੁਸੀਂ ਉਹ ਦੇਖ ਸਕਦੇ ਆ। ਜਿਹੜੀ VVPAT machine ਆ, ਉਹ ਸਿੱਧਾ ਇਸ ਗੱਲ ਦੀ ਗਵਾਹੀ ਦਿੰਦੀ ਆ ਵੀ ਜਿਹੜੀਆਂ EVM ਮਸ਼ੀਨਾਂ ਦੇ ਵਿੱਚ ਧਾਂਦਲੀ ਹੁੰਦੀ ਆ, ਵੋਟ ਚੋਰੀ ਹੁੰਦੀ ਆ EVM ਮਸ਼ੀਨਾਂ ਦੇ ਵਿੱਚ। ਉਹਨੂੰ ਅਸੀਂ ਕਹਿੰਦੇ ਆ ਵੋਟਾਂ ਦੀ ਚੋਰੀ ਫੜਨ ਵਾਲੀ ਮਸ਼ੀਨ, ਵੋਟਾਂ 'ਚ ਧਾਂਦਲੀ ਰੋਕਣ ਵਾਲੀ ਮਸ਼ੀਨ। ਜਿਹੜੀ VVPAT machine ਆ, ਵੋਟਾਂ ਵਿੱਚ ਜਿਹੜੀ ਆ ਉਹ ਵੋਟਾਂ ਦੀ ਚੋਰੀ ਰੋਕਣ ਵਾਲੀ ਮਸ਼ੀਨ ਆ ਅਸਲ ਦੇ ਵਿੱਚ VVPAT machine. ਔਰ ਉਹ ਲਾਈ ਕਿਉਂ ਗਈ ਆ ਕਿ ਜਦੋਂ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਵੀ ਮਸ਼ੀਨਾਂ ਦੀ ਧਾਂਦਲੀ ਹੁੰਦੀ ਆ, ਫਿਰ ਉਹਦੇ ਵਿੱਚ ਜਿਹੜੇ ਇਹ ਸੀਗੇ BJP ਦੇ ਬੰਦੇ ਸੀਗੇ, ਸੌਰੀ, ਕਾਂਗਰਸ ਦੇ ਜਿੰਨੇ ਬੰਦੇ ਸੀਗੇ, ਇਹ ਗਏ ਆਪਣੇ BJP ਦੇ ਕੋਲ, RSS ਦੇ ਕੋਲੇ ਗਏ ਔਰ RSS ਨੂੰ ਕਿਹਾ ਵੀ ਤੁਹਾਡਾ ਜਿਹੜਾ ਸੁਬਰਾਮਣੀਅਮ ਸਵਾਮੀ ਆ, ਉਹ ਸਾਡੇ ਸਾਰੇ ਸਬੂਤ ਚੱਕੀ ਫਿਰਦਾ ਵੋਟ ਚੋਰੀ ਦੇ, ਤਾਂ ਤੁਸੀਂ ਇਹਨੂੰ ਚੁੱਪ ਕਰਵਾਓ। ਫਿਰ ਜਿਹੜੇ Lal Krishna Advani ਜੀ ਆ, ਉਹ ਕਹਿੰਦੇ ਮੈਂ ਤਾਂ EVM ਮਸ਼ੀਨਾਂ ਦੇ ਖਿਲਾਫ ਜਿਹੜਾ ਆ ਉਹ ਮੋਰਚਾ ਖੋਲੂੰਗਾ, ਰਥ ਯਾਤਰਾ ਕੱਢੂੰਗਾ। ਤਾਂ ਹੀ ਉਹਨਾਂ ਨੂੰ ਖੁੱਡੇ ਲਾਈਨ ਲਾਇਆ ਹੁਣ, ਆਪਣੇ Lal Krishna Advani ਜੀ ਨੂੰ ਖੁੱਡੇ ਲਾਈਨ ਇਸੇ ਵਾਸਤੇ ਲਾਇਆ ਹੋਇਆ। ਉਹ ਕਹਿੰਦੇ ਮੈਂ ਮਸ਼ੀਨਾਂ ਦੇ ਖਿਲਾਫ ਰਥ ਯਾਤਰਾ ਕੱਢੂੰਗਾ। ਔਰ ਸੁਬਰਾਮਣੀਅਮ ਸਵਾਮੀ ਨੇ ਇਹ ਸਾਰਾ ਕੀਤਾ। ਸੁਬਰਾਮਣੀਅਮ ਸਵਾਮੀ ਨਾਲ ਫਿਰ ਇਹ ਸਾਰਾ ਉਹਨਾਂ ਦਾ ਮਿਲ ਬਹਿ ਕੇ ਸਾਰਾ ਕੋਈ ਗੱਲ ਹੋਈ। ਉਹ ਕਹਿੰਦੇ ਤੈਨੂੰ ਯਾਰ ਰਾਜ ਸਭਾ ਦਾ ਮੈਂਬਰ ਬਣਾ ਦਿੰਦੇ ਆ, ਤੂੰ ਚੁੱਪ ਕਰ ਜਾ। ਫਿਰ ਉਹ ਚੁੱਪ ਹੋ ਗਏ। ਫਿਰ ਉਹ ਕਹਿੰਦੇ ਵੀ ਦੇਖੋ, ਇਹਦਾ ਮਾਮਲਾ ਆਪਾਂ ਹੱਲ ਕਿਵੇਂ ਕਰੀਏ, EVM ਦਾ ਮਾਮਲਾ ਕਿਵੇਂ ਹੱਲ ਕਰੀਏ, ਵੀ ਇਹ ਤਾਂ ਹੁਣ ਤੁਸੀਂ ਕੇਸ ਲਾਤਾ, ਉਧਰ ਜੱਜਮੈਂਟ ਵੀ ਆ ਗਈ, ਇਹ ਤਾਂ ਹਾਂ ਹੱਲ ਕਿਵੇਂ ਹੋਵੇ? ਉਹ ਕਹਿੰਦੇ ਜੀ ਤੁਸੀਂ ਇਹ ਕਹੋ ਵੀ ਜਿਵੇਂ ATM ਦੇ ਵਿੱਚ ਆਪਾਂ ਪੈਸੇ ਕਢਾ ਲੈਂਦੇ, ਉਹਦੀ ਪਰਚੀ ਨਿਕਲ ਆਉਂਦੀ, ਐਵੇਂ ਇਹਦੀ ਵੀ ਪਰਚੀ ਨਿਕਲ ਜਾਵੇ। ਤਾਂ ਉਹ 8 ਅਕਤੂਬਰ 2013 ਨੂੰ ਜੱਜਮੈਂਟ ਆ ਗਈ ਸੁਪਰੀਮ ਕੋਰਟ ਦੀ। ਸੁਪਰੀਮ ਕੋਰਟ ਨੇ ਇਹ ਲਿਖਿਆ ਹੋਇਆ ਆ ਕਿ 100% ਨਾਲ ਜਿਹੜੀਆਂ VVPAT ਮਸ਼ੀਨਾਂ ਲੱਗਣੀਆਂ ਚਾਹੀਦੀਆਂ। ਹੁਣ ਜਿਹੜੀ ਲੜਾਈ ਸਾਡੀ ਆ, ਉਹ ਕਿੱਥੇ ਖੜ੍ਹੀ ਆ? ਉਹਨੇ ਕਿਹਾ ਵੀ 100% ਨਾਲ VVPAT ਲੱਗਣੀ ਚਾਹੀਦੀ। ਇੱਕ ਤਰ੍ਹਾਂ ਪ੍ਰਿੰਟਰ ਆ ਉਹ, VVPAT machine ਇੱਕ ਤਰ੍ਹਾਂ ਦਾ ਪ੍ਰਿੰਟਰ ਆ, ਇੱਧਰ ਬਟਨ ਨੱਪਿਆ, ਉੱਧਰ ਤੁਸੀਂ ਪ੍ਰਿੰਟ ਹੋ ਗਈ ਪਰਚੀ। ਹੁਣ ਸਾਡੀ ਲੜਾਈ ਇਹ ਹੈ ਕਿ ਜਿਹੜੀ ਵੋਟ ਪ੍ਰਿੰਟ ਹੋ ਗਈ, ਉਹਦੀ ਗਿਣਤੀ ਕੀਤੀ ਜਾਵੇ। ਇਲੈਕਸ਼ਨ ਕਮਿਸ਼ਨ ਇਸ ਗੱਲ ਤੇ ਅੜਿਆ ਹੋਇਆ ਕਿ ਜਿਹੜੀਆਂ ਮਸ਼ੀਨਾਂ, EVM machine ਆ, ਉਹਦੀ ਗਿਣਤੀ ਅਸੀਂ ਕਰਾਂਗੇ, ਉਹਦੀ ਅਸੀਂ ਜਿਹੜਾ ਆ ਡਿਕਲੇਅਰ ਕਰਾਂਗੇ ਉਹਦਾ ਰਿਜ਼ਲਟ। ਅਸੀਂ ਇਹ ਕਹਿੰਦੇ ਵੀ ਤੁਸੀਂ EVM ਦਾ ਰਿਜ਼ਲਟ ਡਿਕਲੇਅਰ ਕਰਤਾ, ਲੇਕਿਨ 100% ਕਾਊਂਟਿੰਗ ਸਾਡੀ ਉਹਦੀ ਕਰਵਾ ਦਿਓ, VVPAT ਦੀ ਪਰਚੀਆਂ ਦੀ ਗਿਣਤੀ ਕਰਵਾ ਦਿਓ। ਉਹ ਕਹਿੰਦੇ ਨਹੀਂ, ਇਹ ਨਹੀਂ ਹੈਗਾ, ਇਹ ਸੁਪਰੀਮ ਕੋਰਟ ਨੇ ਕਿਹਾ ਹੀ ਨਹੀਂ ਗਿਣਤੀ ਕਰਾਉਣ ਦਾ। ਠੀਕ ਹੈ, ਤਾਂ ਉਹਦੇ ਵਿੱਚ ਫਿਰ ਕੀ ਹੋਇਆ ਵੀ 2014 ਦੀ ਜਿਹੜੀ ਇਲੈਕਸ਼ਨ ਆ, ਉਹ BJP ਔਰ ਕਾਂਗਰਸ ਨੇ ਰਲ ਕੇ ਲੜੇ ਆ। ਔਰ ਜਿਹਦੇ ਵਿੱਚ ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ ਵੀ ਮੋਦੀ ਸਾਹਿਬ ਨੂੰ ਉਹਨਾਂ ਨੇ ਨਾਲ ਦੀ ਨਾਲ ਵਧਾਈ ਦੇਤੀ ਵੀ ਤੁਸੀਂ ਪ੍ਰਧਾਨ ਮੰਤਰੀ ਬਣ ਗਏ, ਹਾਲਾਂਕਿ ਉਹ NDA ਆ, ਸਾਰੇ ਗਰੁੱਪ, ਸਾਰੀਆਂ ਪਾਰਟੀਆਂ ਦਾ ਗਰੁੱਪ ਆ, ਤਾਂ ਉਹ ਉਹਨਾਂ ਨੇ ਮੋਦੀ ਨੂੰ ਵਧਾਈ ਦਿੱਤੀ। ਉਸ ਤੋਂ ਬਾਅਦ ਕੀ ਹੋਇਆ ਕਿ ਅਸੀਂ ਉਹਦੇ ਵਿੱਚ ਇੱਕ ਮਤਲਬ ਲਈ RTI ਕਿ ਯਾਰ VVPAT, supreme court ਨੇ ਕਿਹਾ ਵੀ VVPAT ਲੱਗੇ ਬਿਨਾਂ ਇਲੈਕਸ਼ਨ ਨਹੀਂ ਹੋਣੇ ਚਾਹੀਦੇ, ਪਰ ਇਹ ਇਲੈਕਸ਼ਨ ਤਾਂ ਹੋ ਗਏ। VVPAT ਕਿੰਨੇ ਪਰਸੈਂਟ ਲਾਈ? ਉਹ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਇਹ ਗੱਲ ਕਹੀ ਸੀਗੀ ਕਿ ਅਸੀਂ 0.03% ਜਿਹੜੀ ਆ VVPAT machine EVM ਦੇ ਨਾਲ ਲਾਈ ਆ। ਹੁਣ ਕਿੰਨੀ ਬਣਦੀ ਆ? ਟੋਟਲ 15 ਲੱਖ ਦੇ ਕਰੀਬ ਬੂਥ ਆ ਆਲ ਓਵਰ ਇੰਡੀਆ, ਔਰ 15 ਲੱਖ ਮਸ਼ੀਨਾਂ ਲੱਗਦੀਆਂ। 15 ਲੱਖ ਮਸ਼ੀਨਾਂ ਇਹ ਇਹਨਾਂ ਕੋਲ, ਇਲੈਕਸ਼ਨ ਕਮਿਸ਼ਨ ਕੋਲ ਹੈਗੀਆਂ, ਔਰ 20 ਲੱਖ ਮਸ਼ੀਨਾਂ, ਔਨ ਰਿਕਾਰਡ ਗੱਲ ਆ ਵੀ ਉਹ ਚੋਰੀ ਹੋਈਆਂ ਵੀਆਂ। 20 ਲੱਖ ਮਸ਼ੀਨਾਂ ਕਿੰਨੇ ਖਰੀਦੀਆਂ, ਕਿਹਦੇ ਕੋਲੇ, ਕੋਈ ਪਤਾ ਨਹੀਂ। 20 ਲੱਖ ਮਸ਼ੀਨਾਂ ਚੋਰੀ ਹੋਈਆਂ ਵੀਆਂ, 15 ਲੱਖ ਮਸ਼ੀਨਾਂ ਇਲੈਕਸ਼ਨ ਕਮਿਸ਼ਨ ਨੇ ਖਰੀਦੀਆਂ ਹੋਈਆਂ, ਔਰ ਉਹਦੇ ਨਾਲ 15 ਲੱਖ ਮਸ਼ੀਨਾਂ ਦੇ ਨਾਲ ਉਹਨਾਂ ਨੇ ਸਿਰਫ 3000 ਮਸ਼ੀਨਾਂ ਉਹ ਲਾਈਆਂ ਸੀ, ਔਰ ਉਹ ਵੀ ਅਸਾਮ ਤੇ ਮੇਘਾਲਿਆ ਦੇ ਵਿੱਚ ਲਾਈਆਂ ਸੀਗੀਆਂ। ਉਹ ਪੰਜਾਬ, ਦਿੱਲੀ, ਇੱਥੇ ਕਿਤੇ ਨਹੀਂ ਲਾਈਆਂ ਉਹਨਾਂ ਨੇ। ਤੇ ਇਹ ਸਮਝੋ ਵੀ ਤੁਸੀਂ 99.5% ਇੰਨਾ ਕਹਿ ਸਕਦੇ ਆਪਾਂ, ਇੰਨੇ ਪਰਸੈਂਟ ਦੇ ਵਿੱਚ ਉਹਨਾਂ ਨੇ ਮਸ਼ੀਨਾਂ ਲਾਈਆਂ ਸੀ, ਬਾਕੀ ਕਿਤੇ VVPAT ਲਾਈ ਨਹੀਂ। ਮਤਲਬ ਇਹ ਸਿੱਧੀ ਸਿੱਧੀ ਸੁਪਰੀਮ ਕੋਰਟ ਦੇ ਹੁਕਮਾਂ ਦੀ ਉਲੰਘਣਾ ਸੀਗੀ, ਪਰ ਉਹ ਕੀਤੀ ਗਈ। ਫਿਰ ਅਸੀਂ ਉਹਦੇ ਵਿੱਚ ਸਾਡੇ ਸੰਗਠਨ ਨੇ, ਵਾਮਨ ਮੇਸ਼ਰਾਮ ਸਾਹਿਬ ਨੇ ਕੇਸ ਲਾਇਆ, ਤਾਂ ਉਹ ਕੇਸ ਦੇ ਵਿੱਚ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਵਕੀਲ ਸੀਗਾ, ਉਹ ਨਹੀਂ ਆ ਰਿਹਾ ਸੀਗਾ। ਨਹੀਂ ਆ ਰਿਹਾ ਸੀਗਾ ਤੇ ਫਿਰ ਸੁਪਰੀਮ ਕੋਰਟ ਨੂੰ ਕਿਹਾ ਗਿਆ ਕਿ ਇਹਨਾਂ ਨੂੰ ਬੁਲਾਓ, ਆਉਂਦਾ ਕਿਉਂ ਨਹੀਂ ਆ? ਫਿਰ ਸੁਪਰੀਮ ਕੋਰਟ ਨੇ ਉਹਨੂੰ ਜਿਵੇਂ ਸਮਨ ਕੀਤਾ, ਸਮਨ ਕੀਤਾ ਤਾਂ ਉਹ ਆ ਗਿਆ, ਇਲੈਕਸ਼ਨ ਕਮਿਸ਼ਨ ਦਾ ਵਕੀਲ ਆ ਗਿਆ। ਵਕੀਲ ਆਇਆ ਤਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਸੀਂ ਆਏ ਕਿਉਂ ਨਹੀਂ ਆ, ਜਵਾਬ ਲੈ ਕੇ ਕਿਉਂ ਨਹੀਂ ਆਏ? ਉਹ ਕਹਿੰਦੇ ਜੀ ਸਾਡੇ ਘਰੇ ਕੋਈ ਮਰ ਗਿਆ ਸੀਗਾ। ਇਲੈਕਸ਼ਨ ਕਮਿਸ਼ਨ ਦਾ ਵਕੀਲ ਇਹ ਕਹਿ ਰਿਹਾ ਸੁਪਰੀਮ ਕੋਰਟ ਨੂੰ, ਝੂਠ ਮਾਰ ਰਿਹਾ, ਕਹਿੰਦਾ ਜੀ ਸਾਡੇ ਘਰੇ ਕੋਈ ਮਰ ਗਿਆ। ਉਹ ਕਹਿੰਦੇ ਜੀ, ਉਸ ਟਾਈਮ ਰੰਜਨ ਗੋਗੋਈ ਜੀ ਚੀਫ ਜਸਟਿਸ ਆਫ ਇੰਡੀਆ ਸੀਗੇ, ਉਹ ਕਹਿੰਦੇ ਜੀ ਤੁਸੀਂ ਲਿਖ ਕੇ ਹਲਫਨਾਮਾ ਦਿਓ ਵੀ ਕੌਣ ਮਰਿਆ, ਅਸੀਂ ਕਾਊਂਟਰ ਵੈਰੀਫਾਈ ਕਰਾਉਣੇ ਆ। ਠੀਕ ਹੈ। ਤਾਂ ਉਹ ਫਿਰ ਕੀ ਹੋਇਆ ਕਿ ਉਹਨਾਂ ਨੇ ਜਦੋਂ ਇਹ ਗੱਲ ਕਹੀ ਤਾਂ ਉਹ ਤਿੜਕ ਗਿਆ ਵਕੀਲ। ਉਹ ਕਹਿੰਦਾ ਜੀ ਮਰਿਆ ਨਹੀਂ ਅਜੇ, ਬਿਮਾਰ ਆ। ਕਹਿੰਦੇ ਫਿਰ ਬਿਮਾਰ ਆ ਤਾਂ ਤੂੰ ਇਹਦਾ ਜਵਾਬ ਤਾਂ ਬਣਾਇਆ ਹੋਣਾ ਨਾ, ਬਿਨਾਂ ਜਵਾਬ ਤੋਂ ਤੂੰ ਹੋ ਹੀ ਨਹੀਂ ਸਕਦਾ, ਕਿਉਂਕਿ ਇਹ ਐਡਾ ਵੱਡਾ ਕੇਸ ਆ, ਸੁਪਰੀਮ ਕੋਰਟ ਚੱਲ ਰਿਹਾ, ਉਹਦਾ ਜਵਾਬ ਤਾਂ ਤਿਆਰ ਕੀਤਾ ਹੋਊਗਾ। ਉਹ ਕਹਿੰਦੇ ਜੀ ਜਵਾਬ ਦੇ ਦਾਂਗੇ, ਸਾਨੂੰ ਟਾਈਮ ਦਿਓ। ਕਹਿੰਦੇ ਠੀਕ ਆ, ਕੋਈ ਨਹੀਂ, ਟਾਈਮ ਦਿੱਤਾ, ਹਫ਼ਤੇ ਦਾ ਟਾਈਮ ਦੇ ਦਿਓ। ਤਾਂ ਉਹ ਉਸੇ ਹਫ਼ਤੇ ਦੇ ਦੌਰਾਨ ਰੰਜਨ ਗੋਗੋਈ ਜੀ ਦੇ ਉੱਤੇ ਇੱਕ ਕੇਸ ਦਾਇਰ ਹੁੰਦਾ ਇੱਕ ਕੁੜੀ ਵੱਲੋਂ, ਸਾਰਿਆਂ ਨੇ ਪੜ੍ਹਿਆ ਹੋਣਾ। ਰੰਜਨ ਗੋਗੋਈ ਜੀ ਦੇ ਉੱਪਰ ਇੱਕ ਮੋਲੈਸਟੇਸ਼ਨ ਦਾ ਕੇਸ ਦਾਇਰ ਹੁੰਦਾ, ਕੁੜੀ ਵੱਲੋਂ ਇਲਜ਼ਾਮ ਲਾਇਆ ਜਾਂਦਾ, ਤਾਂ ਉਸ ਵਿੱਚ ਇੱਕ ਮੀਡੀਆ ਟਰਾਇਲ ਚਲਾਇਆ ਜਾਂਦਾ ਉਹਨਾਂ ਦੇ ਖਿਲਾਫ, ਰੰਜਨ ਗੋਗੋਈ ਜੀ ਦੇ ਖਿਲਾਫ। ਤਾਂ ਰੰਜਨ ਗੋਗੋਈ ਜੀ ਨਾਲ ਦੀ ਨਾਲ ਜਾ ਕੇ ਤੇ ਫਿਰ RSS ਕੋਲ ਜਾਂਦੇ ਆ ਵੀ ਯਾਰ ਮੈਨੂੰ ਬਚਾਓ ਜੀ। ਉਹ ਕਹਿੰਦੇ ਵੀ ਬਚਾ ਲੈਂਦੇ ਆ, ਪਰ ਤੁਸੀਂ ਇਹ ਦੱਸੋ ਵੀ ਜੋ ਅਸੀਂ ਕਵਾਂਗੇ ਉਵੇਂ ਕਰੋਗੇ? ਕਹਿੰਦੇ ਹਾਂ ਠੀਕ ਆ, ਉਵੇਂ ਕਰਾਂਗੇ। ਤਾਂ ਉਹ ਕਹਿੰਦੇ ਵੀ ਠੀਕ ਆ, ਫਿਰ ਤੁਹਾਡੇ ਵਾਸਤੇ ਪੰਜ ਜੱਜਾਂ ਦੇ ਬੈਂਚ ਬਿਠਾਉਂਦੇ ਆ। ਹੁਣ ਪੰਜ ਜੱਜਾਂ ਦੀ ਜਿਹੜੀ ਬੈਂਚ ਆ, ਉਹਦਾ ਫੈਸਲਾ ਕੀ ਆਇਆ?
ਉਹਦਾ ਫੈਸਲਾ ਇਹ ਸੀਗਾ ਕਿ ਤੁਹਾਨੂੰ ਸਾਰਿਆਂ ਨੂੰ ਸੁਣ ਕੇ ਹੈਰਾਨੀ ਹੋਊਗੀ ਵੀ ਉਹ ਕਹਿੰਦੇ ਵੀ ਕੁੜੀ ਵੀ ਨਿਰਦੋਸ਼ ਆ ਦੋਸ਼ ਲਾਉਣ ਵਾਲੀ ਤੇ ਜੱਜ ਸਾਹਿਬ ਵੀ ਨਿਰਦੋਸ਼ ਆ, ਦੋਵੇਂ ਜਾਓ ਬਰੀ ਦੋਨੇ। ਐਦਾਂ ਹੋਇਆ ਕਦੇ ਹਿਸਟਰੀ ਦੇ ਵਿੱਚ? ਕਦੇ ਐ ਹੋਇਆ? ਮਤਲਬ ਇੱਕ ਐਗਜ਼ਿਸਟਿੰਗ ਚੀਫ ਜਸਟਿਸ ਇੰਡੀਆ ਨੂੰ ਦਬਾਉਣ ਵਾਸਤੇ ਇੱਕ ਕੇਸ ਉਹਦੇ ਤੇ, ਮਤਲਬ ਇੱਕ ਕੇਸ ਲਿਆਇਆ ਜਾਂਦਾ ਔਰ ਉਸ ਤੋਂ ਬਾਅਦ ਉਹਨੂੰ ਇਹ ਰਫਾ ਦਫਾ ਕਰਕੇ ਕਹਿ ਕਹਿ ਕੇ ਰਫਾ ਦਫਾ ਕਰ ਦਿੱਤਾ ਜਾਂਦਾ ਵੀ ਦੋਨੇ ਨਿਰਦੋਸ਼ ਆ, ਜਾਓ। ਇਹ ਉਹਦੇ ਚੋਂ ਕਲੀਨ ਚਿੱਟ ਮਿਲਦੀ ਆ ਰੰਜਨ ਗੋਗੋਈ ਜੀ ਨੂੰ। ਉਸ ਤੋਂ ਬਾਅਦ ਫਿਰ ਉਹ ਆਉਂਦੇ ਆ ਤਾਂ ਉਹ ਲਿਖਦੇ ਆ ਕਿ ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕਹਿੰਦਾ ਆ, ਉਵੇਂ ਹੋਊਗਾ ਜੀ ਸਾਰਾ ਕੁਝ। ਇਹ ਸਾਰਿਆਂ ਦੇ ਸਾਹਮਣੇ ਹੋਇਆ, ਔਨ ਰਿਕਾਰਡ ਗੱਲਾਂ, ਤੁਸੀਂ ਸਾਰਾ ਰਿਕਾਰਡ ਕੱਢ ਕੇ ਵੇਖ ਸਕਦੇ ਹੋ, ਸਾਰੇ ਸਰੋਤੇ ਵੇਖ ਸਕਦੇ ਆ ਕਿ EVM machine ਨੂੰ ਬਚਾਉਣ ਵਾਸਤੇ ਕਿੰਨਾ ਜ਼ਿਆਦਾ ਇਹ ਤੰਤਰ ਲੱਗਿਆ ਹੋਇਆ ਸਾਰਾ। ਤਾਂ ਉਹਦੇ ਖਿਲਾਫ ਅਸੀਂ ਉਦੋਂ ਤੋਂ ਲੜਾਈ ਲੜ ਰਹੇ ਹਾਂ। ਫਿਰ ਅਸੀਂ ਜਿਹੜੀ ਆ 2024 ਦੇ ਇਲੈਕਸ਼ਨ ਤੋਂ ਪਹਿਲਾਂ ਜਿਹੜਾ 31 ਜਨਵਰੀ 2024 ਨੂੰ ਅਸੀਂ ਜਿਹੜਾ ਆ ਜੰਤਰ ਮੰਤਰ ਦੇ ਉੱਤੇ ਧਰਨਾ ਪ੍ਰਦਰਸ਼ਨ ਕੀਤਾ। ਬਹੁਤ ਵੱਡਾ ਸਾਡਾ ਉਹ ਸੀਗਾ ਧਰਨਾ ਪ੍ਰਦਰਸ਼ਨ, ਪਰ ਕਿਸੇ ਵੀ ਜਿਹੜੀ ਮਨੂਵਾਦੀ ਮੀਡੀਆ ਉਹਨੇ ਨਹੀਂ ਦਿਖਾਇਆ। ਉਸ ਤੋਂ ਬਾਅਦ 22 ਫਰਵਰੀ ਨੂੰ 2024 ਨੂੰ ਸਾਡਾ ਇਲੈਕਸ਼ਨ ਤੋਂ ਪਹਿਲਾਂ ਫਿਰ ਕਿਉਂਕਿ ਰੱਖਿਆ ਗਿਆ ਧਰਨਾ ਪ੍ਰਦਰਸ਼ਨ, ਕਿਉਂਕਿ ਸਾਡੇ ਜਿਹੜੇ ਨੈਸ਼ਨਲ ਚੇਅਰਮੈਨ ਆ ਵਾਮਨ ਮੇਸ਼ਰਾਮ ਸਾਹਿਬ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜੇ ਇਹ ਵੋਟਾਂ EVM machine ਦੇ ਉੱਤੇ ਕਰਵਾਉਂਦਾ ਇਲੈਕਸ਼ਨ ਕਮਿਸ਼ਨ, ਤਾਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਾਡੀਆਂ ਸਰਕਾਰਾਂ ਬਣਨੀਆਂ, ਭਾਵੇਂ 10 ਸਾਲਾਂ ਨੂੰ ਬਣਨ, ਭਾਵੇਂ 20 ਸਾਲਾਂ ਨੂੰ ਬਣਨ, ਔਰ ਆਉਂਦੇ ਸਾਰ ਅਸੀਂ ਇਹਨਾਂ ਉੱਤੇ ਕੇਸ ਚਲਾ ਕੇ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਕੇਸ ਚਲਾ ਕੇ ਔਰ ਇਹਨਾਂ ਨੂੰ ਜਿਹੜਾ ਆ ਕੇਸ ਦੌਰਾਨ ਇਹਨਾਂ ਨੂੰ ਫਾਂਸੀ ਦੀ ਸਜ਼ਾ ਦੇਵਾਂਗੇ। ਇਲੈਕਸ਼ਨ ਕਮਿਸ਼ਨ ਜਿਹੜਾ ਉਹ ਲੋਕਤੰਤਰ ਦਾ ਘਾਣ ਕਰ ਰਿਹਾ ਹੈ। ਜਿਹੜੀ ਗੱਲ ਅੱਜ ਰਾਹੁਲ ਗਾਂਧੀ 5 ਸਾਲਾਂ ਬਾਅਦ, ਸੌਰੀ, ਸਾਲ ਬਾਅਦ ਕਹਿ ਰਿਹਾ, ਅਸੀਂ ਉਹ ਜੰਤਰ ਮੰਤਰ ਤੇ ਉਦੋਂ ਕਹਿ ਤੀ ਸੀ। ਔਰ ਇਹ ਗੱਲ ਸੁਣ ਕੇ, ਇਹ ਵੀ ਔਨ ਰਿਕਾਰਡ ਗੱਲ ਆ ਵੀ ਇੱਕ ਇਲੈਕਸ਼ਨ ਕਮਿਸ਼ਨਰ ਦੌੜ ਗਿਆ ਸੀਗਾ, ਉਹ ਅਸਤੀਫਾ ਦੇ ਕੇ ਜਾਂਦਾ ਰਿਹਾ, ਫਿਰ ਉਹ ਉਹਨਾਂ ਦੀ ਜਗ੍ਹਾ ਤੇ ਹੋਰ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਲਾਇਆ ਡਿਊਰਿੰਗ ਇਲੈਕਸ਼ਨ। ਉਸ ਤੋਂ ਬਾਅਦ 22 ਫਰਵਰੀ 2024 ਨੂੰ ਅਸੀਂ ਫਿਰ ਧਰਨਾ ਪ੍ਰਦਰਸ਼ਨ ਉੱਥੇ ਰੱਖਿਆ ਔਰ ਉਸ ਟਾਈਮ ਮਤਲਬ ਸਾਰੇ ਜਿੰਨੇ ਸਾਡੇ ਸਾਥੀ ਸੀਗੇ ਉਹ ਉੱਥੇ ਗ੍ਰਿਫਤਾਰ ਕਰ ਲਏ ਗਏ। ਔਰ ਇੱਕ ਦਿਨ ਪਹਿਲਾਂ ਇੱਥੇ ਜਿਹੜਾ ਆ ਖਨੌਰੀ ਬਾਰਡਰ ਦੇ ਉੱਤੇ ਇਹ ਮੁੰਡੇ ਦੇ ਗੋਲੀ ਵੱਜਦੀ ਹੈ ਸਿਰ ਦੇ ਵਿੱਚ, ਸ਼ੁਭਕਰਨ ਦੇ। ਔਰ ਦੂਜੇ ਦਿਨ 22 ਤਰੀਕ ਨੂੰ ਸਾਰਾ ਦਿਨ ਸ਼ੁਭਕਰਨ ਜੀ ਚੱਲਦੇ ਆ, ਉਹਨਾਂ ਬਾਰੇ ਗੱਲ ਚੱਲਦੀ ਰਹਿੰਦੀ ਆ। EVM ਮਸ਼ੀਨਾਂ ਦੇ ਖਿਲਾਫ ਜਿਹੜਾ 22 ਫਰਵਰੀ 2024 ਨੂੰ ਐਡਾ ਵੱਡਾ ਜਿਹੜਾ ਉੱਥੇ ਧਰਨਾ ਪ੍ਰਦਰਸ਼ਨ ਸੀਗਾ, ਉਹਦੇ ਬਾਰੇ ਇੱਕ ਵੀ ਅਖਬਾਰ ਜਾਂ ਕੋਈ ਮੀਡੀਆ ਨੇ ਕੋਈ ਖਬਰ ਨਹੀਂ ਦਿਖਾਈ। ਮਤਲਬ ਇਹ ਸਬੂਤ ਆ ਕਿ EVM ਮਸ਼ੀਨਾਂ ਨੂੰ ਬਚਾਉਣ ਵਾਸਤੇ ਇਹ ਜਿਹੜੇ ਤੰਤਰ ਹੈਗਾ, ਜਿਹੜੀ ਕਾਂਗਰਸ ਔਰ BJP ਕਿੰਨੇ ਬਜ਼ਿੱਦ ਆ, ਦੋਨੇ ਰਲੇ ਹੋਏ ਆ, ਕਿਉਂਕਿ ਇਹਨਾਂ ਨੇ ਸਾਰਾ ਕੁਝ ਪ੍ਰਾਈਵੇਟ ਕਰਕੇ ਇਹਨਾਂ ਨੇ ਆਪਸ 'ਚ ਵੰਡਣਾ ਸਾਰਾ, ਖਾਣਾ ਆ ਸਾਰਾ। ਆਹ ਜਿੰਨੀਆਂ ਜ਼ਮੀਨਾਂ ਦਿਖਦੀਆਂ ਸਾਰੀਆਂ ਪ੍ਰਾਈਵੇਟ ਅਦਾਰਿਆਂ ਨੂੰ ਇਹਨਾਂ ਨੇ ਵੇਚਣੀਆਂ, ਤਾਂ ਇਸ ਲਈ ਇਹ ਸਾਰਾ ਕੁਝ ਚੱਲ ਰਿਹਾ।